GURLABH TV ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਿਓ ਚੈਨਲ ਨੂੰ ਸਬਸਕ੍ਰਾਈਬ ਅਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ। ਪੰਜਾਬ ਵਿੱਚ ਮੌਜੂਦਾ ਸਰਕਾਰ, ਆਪ ਸਰਕਾਰ ਦੇ ਵਿੱਚ ਕਾਟੋ ਕਲੇਸ਼ ਵੱਧ ਰਿਹਾ ਹੈ। ਐਮਐਲਏ ਤੇ ਸਾੜ ਸਤੀ ਚੱਲ ਰਹੀ ਹੈ, ਜਿੱਥੇ ਹਰਮੀਤ ਸਿੰਘ ਪਠਾਨ ਮਾਜਰਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ, ਭਗੌੜੇ ਹੋਏ ਹਨ, ਇਸ ਸਮੇਂ ਭੱਜੇ ਹੋਏ ਹਨ, ਉੱਥੇ ਹੀ ਅੱਜ ਇੱਕ ਨਵੀਂ ਖਬਰ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਖਡੂਰ ਸਾਹਿਬ ਤੋਂ, ਜ਼ਿਲ੍ਹਾ ਤਰਨਤਾਰਨ ਤੋਂ ਆਪ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਜ਼ਿਲ੍ਹਾ ਅਦਾਲਤ ਵੱਲੋਂ ਦੋਸ਼ੀ ਠਹਿਰਾਇਆ ਗਿਆ। ਉਹਨਾਂ ਦੇ ਨਾਲ 6-7 ਬੰਦੇ ਹੋਰ ਦੋਸ਼ੀ ਠਹਿਰਾਏ ਗਏ ਹਨ। ਗੱਲ 2013 ਦੇ ਇੱਕ ਕੇਸ ਦੀ ਹੈ, ਜਿੱਥੇ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਹੋ ਰਿਹਾ ਸੀਗਾ। ਇਹ ਕੇਸ ਉਸ ਸਮੇਂ ਕਾਫੀ ਚਰਚਾ ਦੇ ਵਿੱਚ ਰਿਹਾ ਸੀਗਾ। ਉਸਮਾ ਦੇ ਨਾਮ ਨਾਲ ਇਹ ਕੇਸ ਕਾਫੀ ਮਸ਼ਹੂਰ ਹੋਇਆ ਸੀਗਾ ਤੇ ਉਸ ਸਮੇਂ ਸੈਂਟਰ ਸਰਕਾਰ ਨੂੰ ਉਸ ਲੜਕੀ ਨੂੰ ਪ੍ਰੋਟੈਕਸ਼ਨ ਦੇ ਲਈ ਪੁਲਿਸ ਦੇਣੀ ਪਈ ਸੀਗੀ। ਉਸ ਲੜਕੀ ਵੱਲੋਂ ਲੰਬਾ ਸਮਾਂ ਕੇਸ ਲੜਿਆ ਗਿਆ ਤੇ ਅੱਜ ਉਸ ਕੇਸ ਦਾ ਨਿਪਟਾਰਾ ਹੋਇਆ ਹੈ, ਜਿਸ ਵਿੱਚ ਮਾਨਯੋਗ ਜ਼ਿਲ੍ਹਾ ਅਦਾਲਤ ਵੱਲੋਂ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ 7 ਮੈਂਬਰਾਂ ਨੂੰ ਹੋਰ ਦੋਸ਼ੀ ਠਹਿਰਾਇਆ ਗਿਆ ਹੈ। ਸਜ਼ਾ ਦਾ ਫੈਸਲਾ ਇੱਕ ਦੋ ਦਿਨਾਂ ਦੇ ਬਾਅਦ ਵਿੱਚ ਹੋ ਜਾਵੇਗਾ। ਦੋਸ਼ੀਆਂ ਤੇ 354 ਆਈਪੀਸੀ, ਆਈਸੀਪੀ 354 ਅਤੇ ਸ਼ਡਿਊਲ ਕਾਸਟ ਐਕਟ ਲਗਾਇਆ ਗਿਆ ਸੀਗਾ। ਉਸ ਲੜਕੀ ਨੇ ਅੱਜ ਕੈਮਰੇ ਦੇ ਸਾਹਮਣੇ ਆ ਕੇ ਕਿਹਾ ਕਿ ਮੈਨੂੰ 12 ਸਾਲ ਬਾਅਦ ਅੱਜ ਜਿੱਤ ਨਸੀਬ ਹੋਈ ਹੈ। ਉਸ ਸਮੇਂ ਜਦੋਂ ਘਟਨਾ ਵਾਪਰੀ ਸੀਗੀ, ਉਸ ਸਮੇਂ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਡਰਾਈਵਰ ਸਨ। ਵਿਆਹ ਦੇ ਵਿੱਚ ਕੋਈ ਛੇੜਛਾੜ ਕਰਨ ਕਾਰਨ ਉਹ ਲੜਕੀ ਨੇ ਰੌਲਾ ਪਾਇਆ ਸੀਗਾ ਤੇ ਇਹਨਾਂ ਨੇ ਪੈਲੇਸ ਦੇ ਬਾਹਰ ਉਸ ਲੜਕੀ ਨੂੰ ਸੜਕ ਤੇ ਕੁੱਟਿਆ ਸੀਗਾ। ਉਸ ਸਮੇਂ ਜਦੋਂ ਇਹ ਲੜਕੀ ਨੂੰ ਕੁੱਟ ਰਹੇ ਸਨ, ਉਸ ਸਮੇਂ ਪੁਲਿਸ ਦੇ ਤਿੰਨ ਚਾਰ ਕਰਮਚਾਰੀ ਵੀ ਉੱਥੇ ਮੌਜੂਦ ਸਨ, ਪਰ ਉਹਨਾਂ ਨੇ ਇਸ ਲੜਾਈ ਨੂੰ ਨਹੀਂ ਰੋਕਿਆ, ਉਸ ਲੜਕੀ ਨੂੰ ਨਹੀਂ ਛਡਾਇਆ, ਜਿਸ ਕਾਰਨ ਉਹ ਵੀ ਇਸ ਕੇਸ ਦੇ ਵਿੱਚ ਸ਼ਾਮਲ ਹਨ। ਤੇ ਅੱਜ ਪੁਲਿਸ ਵੱਲੋਂ ਮਨਜਿੰਦਰ ਸਿੰਘ ਲਾਲਪੁਰਾ ਅਤੇ ਉਹਨਾਂ ਦੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ।
ਹੋਰ ਥੋੜੇ ਦਿਨਾਂ ਨੂੰ ਉਹਨਾਂ ਤੇ ਸਜ਼ਾ ਤੈਅ ਹੋ ਜਾਣੀ ਹੈ। ਸਜ਼ਾ ਦੇ ਤੈਅ ਹੋਣ ਤੋਂ ਬਾਅਦ ਹੀ ਦੇਖਿਆ ਜਾਵੇਗਾ ਕਿ ਉਹਨਾਂ ਨੂੰ ਸਜ਼ਾ ਕਿੰਨੀ ਹੁੰਦੀ ਹੈ। ਜੇਕਰ ਸਜ਼ਾ 3 ਸਾਲ ਤੋਂ ਬਾਅਦ ਵੱਧ ਹੋਵੇਗੀ ਤਾਂ ਉਹਨਾਂ ਦੀ ਐਮਐਲਏਸ਼ਿਪ ਵੀ ਜਾਂਦੀ ਰਹੇਗੀ। ਸੋ ਉਧਰ ਜੰਮੂ ਕਸ਼ਮੀਰ ਦੇ ਵਿੱਚ ਡੋਡਾ ਤੋਂ ਆਪ ਦੇ ਇੱਕੋ ਇੱਕ ਵਿਧਾਇਕ ਨੂੰ ਇੱਕ ਪ੍ਰੋਟੈਸਟ ਦੌਰਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਉਧਰ ਆਪ ਦਾ ਕਾਟੋ ਕਲੇਸ਼, ਅਮਨ ਅਰੋੜਾ ਜਿਹੜੇ ਪਾਰਟੀ ਦੇ ਸਟੇਟ ਪ੍ਰਧਾਨ ਹਨ, ਸੀਐਮ ਹਾਊਸ ਤੇ ਹੋਈ ਮੀਟਿੰਗ ਵਿੱਚ ਉਹਨਾਂ ਦੀ ਗੱਡੀ ਨੂੰ ਸੀਐਮ ਹਾਊਸ ਦੇ ਬਾਹਰ ਰੋਕ ਲਿਆ ਜਾਂਦਾ ਹੈ ਕਿ ਤੁਸੀਂ ਕੌਣ ਹੋ ਜੀ? ਇਸ ਤੇ ਉਹ ਲੋਹੇ ਲਾਖੇ ਹੋ ਜਾਂਦੇ ਹਨ, ਲਾਲ ਪੀਲੇ ਹੋਏ ਹੋ ਜਾਂਦੇ ਦੱਸੇ ਜਾਂਦੇ ਹਨ ਤੇ ADGP ਸੁਰੱਖਿਆ ਨੇ ਆ ਕੇ ਉਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਹੈ। ਆਪ ਦੇ ਕੁਝ ਵਿਧਾਇਕ ਕਿਸੇ ਦੇ ਸੰਪਰਕ ਵਿੱਚ ਹਨ ਤੇ ਕੁਝ ਵਿਧਾਇਕ ਕਿਸੇ ਦੇ ਸੰਪਰਕ ਵਿੱਚ ਹਨ। ਇਹ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਵੇਗਾ ਕਿ ਆਪ ਦੇ ਕਾਟੋ ਕਲੇਸ਼ ਕਿਸ ਪਾਸੇ ਵੱਲ ਵਧ ਰਿਹਾ ਹੈ। ਧੰਨਵਾਦ।